ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ ਅਸੀਂ। ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਜਿਹੜਾ ਆ ਇੱਕ ਬਹੁਤ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਆ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਪੁਲਿਸ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ ਆ। ਐਨਕਾਊਂਟਰ ਜਿਹੜਾ ਆ ਉਹ ਬੱਬਰੀ ਬਾਈਪਾਸ ਦੇ ਨੇੜੇ ਇੱਕ ਕੱਚੇ ਰਸਤੇ ਦੇ ਵਿੱਚ ਕੀਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਐਸਐਸਪੀ ਅਦਿੱਤਿਆ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇੱਕ ਨਾਕਾਬੰਦੀ ਦੇ ਦੌਰਾਨ ਜਦੋਂ ਚੈਕਿੰਗ ਚੱਲ ਰਹੀ ਸੀ ਤਾਂ ਇਸ ਲੜਕੇ ਨੂੰ ਮੋਟਰਸਾਈਕਲ ਦੇ ਉੱਤੇ ਜਾਂਦੇ ਨੂੰ ਹੱਥ ਦਿੱਤਾ ਤਾਂ ਇਸ ਨੇ ਇੱਕ ਚੀਜ਼ ਕਰਕੇ ਤੇ ਸਾਈਡ ਨੂੰ ਨਿਕਲ ਕੇ ਪੁਲਿਸ ਦੇ ਉੱਤੇ ਜਵਾਬ ਜਿਹੜਾ ਆ ਉਹ ਗੋਲੀ ਅ, ਚਲਾ ਦਿੱਤੀ ਹੈ ਤੇ ਉਸ ਤੋਂ ਬਾਅਦ ਇਸ ਦਾ ਪਿੱਛਾ ਕੀਤਾ ਗਿਆ ਤੇ ਕੱਚੇ ਪੇ ਵਾਲੀ ਸਾਈਡ ਤੇ ਜਾ ਕੇ ਇਸ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਪਹਿਲਾਂ ਜਦੋਂ ਇਹਨੇ ਗੋਲੀ ਚਲਾ ਦਿੱਤੀ ਦੁਬਾਰਾ ਤੋਂ, ਤਾਂ ਫਿਰ ਇਸ ਦੇ ਉੱਤੇ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਲੱਤ ਦੇ ਵਿੱਚ ਗੋਲੀ ਮਾਰ ਕੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਉਸ ਅ, ਨੌਜਵਾਨ ਨੂੰ ਜਿਹੜਾ ਆ ਉਹ ਭਰਤੀ ਕਰਵਾਇਆ ਗਿਆ ਆ ਹਸਪੀਟਲ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ ਤੇ ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਕਿ ਇਸ ਦਾ ਇੱਕ ਸਾਥੀ ਜਿਹੜਾ ਆ ਉਹ ਫਿਲਹਾਲ ਤੱਕ ਫਰਾਰ ਆ, ਅਜੇ ਕਾਬੂ ਨਹੀਂ ਆਇਆ, ਪਰ ਇਹ ਲੜਕਾ ਜਿਹੜਾ ਆ ਕਾਬੂ ਆ ਗਿਆ ਆ। ਤੁਹਾਨੂੰ ਦੱਸ ਦਈਏ ਕਿ ਜਿਸ ਦੇ ਉੱਤੇ ਇਹ ਜਿਹੜਾ ਆ ਐਨਕਾਊਂਟਰ ਕੀਤਾ ਗਿਆ ਹੈ, ਜਿਸ ਲੜਕੇ ਨੂੰ ਐਨਕਾਊਂਟਰ ਦੇ ਵਿੱਚ ਗੋਲੀ ਲੱਗੀ ਏ, ਇਹ ਦੋਸ਼ੀ ਪਾਇਆ ਗਿਆ ਆ ਉਸ ਮਾਮਲੇ ਦੇ ਵਿੱਚ ਜੋ ਕਿ ਬਾਟਾ ਚੌਂਕ ਦੇ ਵਿੱਚ ਇੱਕ ਵਾਚ ਹਾਊਸ ਦੇ ਉੱਤੇ ਗੋਲੀਆਂ ਚਲਾਈਆਂ ਨੇ, ਜਿਸ ਨੇ ਵਾਚ ਸ਼ੋਰੂਮ ਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ ਸੀ ਸਤਾਰਾਂ ਜੁਲਾਈ ਨੂੰ। ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜਾ ਆ ਬਾਟਾ ਚੌਂਕ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਉਹ ਅਪਡੇਟ ਆ ਗਿਆ ਸੀ ਕਿ ਇਹ ਗੋਲੀ ਚੱਲ ਗਈ ਹੈ। ਬਾਟਾ ਚੌਂਕ ਗੁਰਦਾਸਪੁਰ ਦੇ ਵਿੱਚ ਗੋਲੀ ਚੱਲਦੀ ਏ, ਜਿਹਦੇ 'ਚ ਦੱਸਿਆ ਗਿਆ ਸੀ ਵੀ ਦੋ ਨੌਜਵਾਨ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ ਤੇ ਗੋਲੀ ਚਲਾ ਕੇ ਅੱਗੇ ਨਿਕਲ ਜਾਂਦੇ ਨੇ। ਜਦ ਅੱਗੋਂ ਜਾ ਕੇ ਦੁਬਾਰਾ ਪਿੱਛੇ ਮੁੜ ਕੇ ਦੁਬਾਰਾ ਗੋਲੀ ਚਲਾਉਂਦੇ ਨੇ, ਗੋਲੀ ਨਹੀਂ ਚੱਲਦੀ ਤੇ ਫਿਰ ਉਸ ਤੋਂ ਬਾਅਦ ਉਹ ਭੱਜ ਜਾਂਦੇ ਨੇ। ਉਸੇ ਮਾਮਲੇ ਦੇ ਵਿੱਚ ਦੋ ਨੌਜਵਾਨ ਜਿਹੜੇ ਨੇ ਉਹ ਅ, ਜਿਹੜੇ ਨੇ ਲੋੜੀਂਦੇ ਸੀ ਪੁਲਿਸ ਨੂੰ ਤੇ ਲਗਾਤਾਰ ਜਿਹੜਾ ਆ ਇਹਨਾਂ ਨੂੰ ਜਿਹੜਾ ਦੇਖਿਆ ਜਾ ਰਿਹਾ ਸੀ। ਇੰਟੈਲੀਜੈਂਸ ਜਿਹੜੀ ਹੈ ਇਹਨਾਂ ਦੇ ਅ, ਜਿਹੜੀ ਦੇਖ ਰੇਖ ਦੇ ਵਿੱਚ ਲੱਗੀ ਹੋਈ ਸੀ ਵੀ ਇਹਨਾਂ ਨੂੰ ਕਿਵੇਂ ਜਿਹੜਾ ਆ ਕਾਬੂ ਕੀਤਾ ਜਾਵੇ ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਕਾਬੂ ਕਰਨ ਦੇ ਵਿੱਚ ਜਿਹੜਾ ਆ ਪੁਲਿਸ ਕਾਮਯਾਬ ਹੋਈ ਆ। ਹਾਲਾਂਕਿ ਇੱਕ ਨੌਜਵਾਨ ਹਾਲੇ ਵੀ ਅ, ਜਿਹੜਾ ਆ ਫਰਾਰ ਆ ਤੇ ਇੱਕ ਜਿਹੜਾ ਆ ਉਹ ਰਾਹੁਲ ਗਿੱਲ ਨਾਂ ਦਾ। ਤੁਹਾਨੂੰ ਦੱਸ ਦਈਏ ਫਿਰ ਕਿ ਤੁਸੀਂ ਜਾਣਨ ਦੇ ਵਿੱਚ ਬਹੁਤ ਇੱਛੁਕ ਹੋਵੋਗੇ ਕਿ ਇਹ ਲੜਕਾ ਕੌਣ ਤੇ ਕਿੱਥੋਂ ਦਾ ਸੀ। ਤੁਹਾਨੂੰ ਦੱਸ ਦਈਏ ਕਿ ਰਾਹੁਲ ਗਿੱਲ ਨਾਂ ਦਾ ਨੌਜਵਾਨ ਰਾਹੁਲ ਗਿੱਲ, ਜੋ ਕਿ ਇਸਲਾਮਾਬਾਦ ਗੁਰਦਾਸਪੁਰ ਮੁਹੱਲੇ ਦਾ ਹੀ ਇਹ ਜਿਹੜਾ ਆ ਦੱਸਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਇਸ ਦੇ ਕੋਲ ਇੱਕ ਪਿਸਟਲ ਵੀ ਬਰਾਮਦ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਫਿਲਹਾਲ ਸਾਡੇ ਤੱਕ ਪਹੁੰਚੀ, ਉਹਦੇ 'ਚ ਦੱਸਿਆ ਜਾ ਰਿਹਾ ਕਿ ਇਹਦੇ ਕੋਲ ਇੱਕ ਪਿਸਟਲ ਬਰਾਮਦ ਹੋਇਆ ਆ, ਜਿਹਦੇ ਨਾਲ ਇਹਨੇ ਪੁਲਿਸ ਦੇ ਉੱਤੇ ਗੋਲੀ ਚਲਾਈ ਤੇ ਉਸ ਤੋਂ ਬਾਅਦ ਪੁਲਿਸ ਨੇ ਇਸ ਦਾ ਪਿੱਛਾ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਪਹਿਲਾਂ ਕਿ ਗ੍ਰਿਫਤਾਰ ਕਰਦੇ, ਇਸ ਨੇ ਫਿਰ ਤੋਂ ਗੋਲੀ ਚਲਾਈ ਤੇ ਫਿਰ ਇਹਦੀ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਲੱਤ ਤੇ ਗੋਲੀ ਮਾਰੀ ਗਈ ਤੇ ਉਸ ਤੋਂ ਬਾਅਦ ਇਹਨੂੰ ਕੀਤਾ ਗਿਆ ਗ੍ਰਿਫਤਾਰ। ਫਿਲਹਾਲ ਜਿਹੜਾ ਆ ਇਹ ਪੁਲਿਸ ਦੀ ਕਸਟਡੀ ਦੇ ਵਿੱਚ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ ਤੇ ਗੱਲਬਾਤ ਜੋ ਸਾਹਮਣੇ ਆਈ ਉਹਦੇ ਚ ਇਹ ਲੱਗਿਆ ਕਿ ਹੁਣ ਜਿਹੜਾ ਆ ਇਸ ਦੀ ਤਫਤੀਸ਼ ਕੀਤੀ ਜਾਵੇਗੀ ਤੇ ਇਸ ਤੋਂ ਜਾਣਕਾਰੀ ਲੈ ਕੇ ਦੂਸਰਾ ਮੁਲਜ਼ਮ ਵੀ ਜਿਹੜਾ ਆ ਜਲਦ ਫੜ ਲਿਆ ਜਾਏਗਾ। ਤੁਹਾਨੂੰ ਦੱਸ ਦਈਏ ਕਿ ਰਾਹੁਲ ਗਿੱਲ ਨਾਂ ਦਾ ਜਿਹੜਾ ਨੌਜਵਾਨ ਆ ਉਹ ਜੋ ਕਿ ਲੋੜੀਂਦਾ ਸੀ, ਇਹ ਬਾਟਾ ਚੌਂਕ ਗੋਲੀकांड ਦੇ ਵਿੱਚ ਲੋੜੀਂਦਾ ਸੀ। ਇਸ ਨੂੰ ਜਿਹੜਾ ਆ ਮੁੱਖ ਦੋਸ਼ੀ ਇਹ ਜੋ ਸੀ ਇਹੀ ਸੀ ਤੇ ਇਸ ਨੂੰ ਜਿਹੜਾ ਆ ਕਾਬੂ ਕਰ ਲਿਆ ਗਿਆ ਆ। ਦੂਸਰਾ ਨੌਜਵਾਨ ਫਰਾਰ ਆ ਤੇ ਉਹਨੂੰ ਵੀ ਜਲਦ ਜਿਹੜਾ ਆ ਪੁਲਿਸ ਵੱਲੋਂ ਕਾਬੂ ਕੀਤਾ ਜਾਵੇਗਾ। ਇਸ ਤੋਂ ਜਾਣਕਾਰੀ ਲੈ ਕੇ, ਇਸ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਫਿਲਹਾਲ ਜਿਹੜਾ ਆ ਇਹਨੂੰ ਕਾਬੂ ਤਾਂ ਕਰ ਲਿਆ ਹੈ ਤੇ ਇਹ ਹਸਪੀਟਲ ਦੇ ਵਿੱਚ ਹੈ। ਫਿਰ ਤੋਂ ਦੱਸ ਜੀ ਦੱਸ ਦਈਏ ਕਿ ਜੋ ਗੁਰਦਾਸਪੁਰ ਪੁਲਿਸ ਨੇ ਜਦੋਂ ਇਹਨੂੰ ਫੜਿਆ ਤੇ ਇਹਦੀ ਜੋ ਸ਼ਨਾਖਤ ਹੁੰਦੀ ਹੈ ਉਹਦੇ ਵਿੱਚ ਇਹ ਰਾਹੁਲ ਗਿੱਲ ਨਾਂ ਦਾ ਲੜਕਾ ਇਸਲਾਮਾਬਾਦ ਮੁਹੱਲਾ ਗੁਰਦਾਸਪੁਰ ਦਾ ਦੱਸਿਆ ਜਾ ਰਿਹਾ ਹੈ, ਜੋ ਕਿ ਇਹ ਫਿਲਹਾਲ ਜੇਰੇ ਇਲਾਜ ਹੈ ਤੇ ਇਹ ਲੋੜੀਂਦਾ ਸੀ। ਬਾਟਾ ਚੌਂਕ 'ਚ ਜੋ ਗੋਲੀकांਡ ਹੋਇਆ ਸੀ, ਬਾਟਾ ਚੌਂਕ ਦੇ ਵਿੱਚ ਜੋ ਗੋਲੀ ਚਲਾਈ ਗਈ ਸੀ, ਉਹਦੇ ਵਿੱਚ ਇਹ ਨੌਜਵਾਨ ਲੋੜੀਂਦਾ ਸੀ ਤੇ ਇਸ ਨੂੰ ਹੁਣ ਗ੍ਰਿਫਤਾਰ ਕਰਕੇ ਜਿਹੜਾ ਆ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਜਿਹੜਾ ਲਿਆ ਹੋਇਆ ਤੇ ਇਸ ਦਾ ਇਲਾਜ ਹਸਪੀਟਲ ਦੇ ਵਿੱਚ ਚੱਲਦਾ ਪਿਆ ਆ। ਤੁਹਾਨੂੰ ਦੱਸ ਦਈਏ ਕਿ ਕਾਬੂ ਆ ਚੁੱਕਾ ਆ। ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਆ ਇੱਕ ਗੋਲੀ ਚਲਾਉਣ ਵਾਲੇ ਨੂੰ, ਇੱਕ ਐਸੇ ਅਨਸਰ ਨੂੰ ਦਿਨਾਂ ਦੇ ਵਿੱਚ ਹੀ ਜਿਹੜਾ ਆ ਉਹ ਪੁਲਿਸ, ਗੁਰਦਾਸਪੁਰ ਪੁਲਿਸ ਨੇ ਬਹੁਤ ਹੀ ਵੱਡੀ ਕਾਮਯਾਬੀ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ ਆ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਪੁਲਿਸ ਚਾਵੇ ਤਾਂ ਦੋਸ਼ੀ ਕਦੇ ਵੀ ਭੱਜ ਨਹੀਂ ਸਕਦੇ, ਕਦੇ ਵੀ ਬਚ ਨਹੀਂ ਸਕਦੇ ਤੇ ਪੁਲਿਸ ਦਾ ਬਹੁਤ ਵੱਡਾ ਉਪਰਾਲਾ ਜੋ ਕਿ ਇੱਕ ਤਰ੍ਹਾਂ ਦੇ ਨਾਲ ਇੱਕ ਬਹੁਤ ਹੀ ਵੱਡੇ ਜਿਹੜਾ ਆ ਕਾਂਡ ਕਰਨ ਵਾਲੇ ਨੌਜਵਾਨ ਨੂੰ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ ਆ ਤੇ ਐਨਕਾਊਂਟਰ ਕੀਤਾ ਗਿਆ ਆ। ਉਸ ਨੌਜਵਾਨ ਦਾ ਲੱਤ 'ਚ ਗੋਲੀ ਮਾਰ ਕੇ ਉਸ ਨੂੰ ਕਾਬੂ ਕੀਤਾ ਗਿਆ ਤੇ ਹੁਣ ਉਹ ਜੇਰੇ ਇਲਾਜ ਦੇ ਵਿੱਚ ਆ। ਰਾਹੁਲ ਇਸਲਾਮਾਬਾਦ ਮੁਹੱਲੇ ਤੋਂ ਕਾਬੂ ਆ ਚੁੱਕਿਆ ਆ। ਤਸਵੀਰਾਂ ਦੇਖਦੇ ਪਏ ਤੁਸੀਂ DPC Punjabi ਦੇ ਉੱਤੇ ਵੀ ਬਣੇ ਰਹੋ ਇਸੇ ਤਰ੍ਹਾਂ ਇਸ ਚੈਨਲ ਦੇ ਉੱਤੇ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ।
ਸਰ ਜਿੱਦਾਂ ਕਿ ਤੁਹਾਨੂੰ ਪਤਾ ਹੈ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਸੇਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਏਰੀਆ ਡੋਮੀਨੇਸ਼ਨ ਕੀ ਜਾ ਰਹੀ ਹੈ। ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਅਹ, ਕੋਈ ਅਨਆਇਡੈਂਟੀਫਾਈਡ ਜਿਹੜਾ ਪਰਸਨ ਹੈ, ਉਹ ਕੋਈ ਵਾਰਦਾਤ ਕਰ ਸਕਦਾ ਹੈਗਾ। ਸੋ ਇਸ ਤੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇਬੰਦੀ ਅਰਲੀ ਮਾਰਨਿੰਗ ਚ ਕੀਤੀ। ਤੁਹਾਨੂੰ ਪਤਾ ਹੈ, ਇਸ ਤੋਂ ਪਹਿਲਾਂ ਵੀ ਸਾਢੇ ਨੌ ਵਜੇ ਅਰਲੀ ਮਾਰਨਿੰਗ ਚ ਇੱਕ ਵਾਰਦਾਤ ਹੋ ਚੁੱਕੀ। ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਅਹ, ਸਾਡੇ ਐਸਐਚਓ ਸਿਟੀ ਕਵਾਲਾ ਬਾਈਪਾਸ ਤੇ ਨਾਕੇ ਤੇ ਸੀ ਐਂਡ ਉਹਨਾਂ ਨੇ ਜਦੋਂ ਅਹ, ਉਹਨੂੰ ਇੱਕ Pulsar bike without number plate and face ਢੱਕਿਆ ਹੋਇਆ ਸੀਗਾ ਐਂਡ ਜਦੋਂ ਉਹਨੂੰ ਰੋਕਿਆ, ਇਹਨੇ ਭਜਾਇਆ। ਇਹ ਦੌੜ ਕੇ ਆ ਜਿਹੜਾ ਤੁਹਾਡੇ ਅਹ, ਸਾਰੇ ਜਿਹੜੇ ਹੈਗੇ ਆਲੇ ਦੁਆਲੇ ਪਿੰਡਾਂ 'ਚ ਘੁੰਮ ਕੇ ਜਦੋਂ ਇੱਧਰ ਆਇਆ ਤਾਂ ਇਹ- ਇੱਥੇ ਆ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਦੀ ਚੇਜ ਕਰਤੀ ਵੀ ਆ ਗਈ ਸੀ। ਇੱਥੇ ਅਹ, ਆ ਕੇ ਇਹਨੇ ਜਿਹੜਾ ਹੈਗਾ ਅਹ, ਜਿਹੜਾ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ। ਅਸੀਂ ਇਹਨਾਂ ਨੂੰ ਵਾਰਨ ਕੀਤਾ, ਬੜਾ ਮੰਨਿਆ ਨਹੀਂ, ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਅਹ, ਜਿਹੜਾ ਫਾਇਰ ਕੀਤਾ ਤੇ ਇਹਦੇ ਲੈਗ ਸ਼ਾਟ ਜਿਹੜੀ ਇੰਜਰੀ ਹੋਈ ਹੈ। ਆ ਜਿਹੜਾ ਬੰਦਾ ਹੈ, ਅਸੀਂ ਇਹਨੂੰ ਹਸਪੀਟਲ ਦਾਖਲ ਕਰਾਤਾ ਹੈਗਾ। ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ, ਅਸੀਂ ਉਹਨੂੰ ਪੁੱਛਿਆ ਕਿ ਵੀ ਬੰਦਾ ਕੌਣ ਹੈ, ਤਾਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈਗਾ। ਐਂਡ ਇਸ ਇਹੀ ਬੰਦੇ ਨੇ ਇੱਕ ਇੱਕ ਹੋਰ ਵਾਰਦਾਤ ਜਿਹੜੀ ਹੈਗੀ ਅੱਜ ਅੰਜਾਮ ਦੇਣੀ ਸੀ, ਤੋ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਪ੍ਰੀਵੈਂਟ ਕਰ ਲਿਆ ਹੈਗਾ। ਐਂਡ ਲੇਟਰ ਆ ਵੀ ਆਇਡੈਂਟੀਫਾਈ ਹੋਇਆ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ ਸਤਾਰਾਂ ਤਾਰੀਖ ਨੂੰ ਜੋ ਪੰਜਾਬ ਵਾਚ ਕੰਪਨੀ ਦੇ ਜਿੱਥੇ ਗੋਲੀ ਚੱਲੀ ਹੈ, ਉਸ ਵਾਰਦਾਤ ਤੇ ਵੀ ਇਹ ਬੰਦਾ ਸ਼ਾਮਿਲ ਸੀ। ਬਾਕੀ ਅਹ, ਹਾਂਜੀ।
ਜੀ ਇਹਦੇ ਕਿੱਥੇ ਗੋਲੀ ਵੱਜੀ ਹੈ?
ਇਹਦੇ ਲੈਗ ਲੈਗ ਤੇ ਗੋਲੀ ਲੱਗੀ ਹੈ।
ਸ਼ਾਮਲ ਸੀ ਜਾਂ ਗੋਲੀ ਚਲਾਈ ਸੀ?
ਨਹੀਂ, ਇਹਨੇ ਇਹਨੇ ਅਹ, ਜੋ ਪ੍ਰਾਈਮਾ ਫੇਸੀ ਅਸੀਂ ਜਿਹੜਾ ਹੈਗਾ ਅਨ- ਹੁਣ ਤੱਕ ਅਸੀਂ ਪੂਰਾ ਇਹਨਾਂ ਨੂੰ ਇੰਟਰੋਗੇਟ ਨਹੀਂ ਕਰ ਪਾਇਆ, ਬਟ ਜਿੰਨਾ ਕਿ ਅਸੀਂ ਹਸਪੀਟਲ ਲੈ ਜਾਂਦੇ ਹੋਏ ਪੁੱਛਿਆ ਹੈਗਾ, ਉਹਨਾਂ ਨੇ ਇਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ। ਬਾਕੀ
ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ ਸਰ?
ਹਥਿਆਰ ਕਿਹੜੇ ਕਿਹੜੇ ਹਥਿਆਰ ਸੀ?
ਜਿਹੜੇ ਇੱਕ ਪਿਸਟਲ ਹੈ ਉਹ ਰਿਕਵਰ ਹੋਇਆ ਸੀ।
ਸਰ, ਦੂਸਰਾ ਜਿਹੜਾ ਦੂਸਰਾ ਆਦਮੀ ਉਹਦੇ ਨਾਲ ਦੋ ਦੋ ਜਣੇ ਸੀ ਨਾ ਸਰ?
ਨਹੀਂ, ਉਹ ਉਹ ਸਾਰੀ ਚੀਜ਼ਾਂ ਅਸੀਂ ਚੈੱਕ ਕਰ ਰਹੇ ਹਾਂ ਫਿਲਹਾਲ ਫਿਲਹਾਲ
ਫਿਰ ਇੱਕ ਹੀ ਹੈ ਸਰ?
ਸਰ, ਐਨਕਾਊਂਟਰ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਇਹ?
ਹਾਂਜੀ ਹਾਂਜੀ
ਐਨਕਾਊਂਟਰ ਜਿੱਥੇ ਹੋਇਆ, ਕਿਹੜੀ ਲੋਕੇਸ਼ਨ ਹੈ?
ਲੋਕੇਸ਼ਨ ਲੋਕੇਸ਼ਨ
ਦੇਖੋ ਅਹ, ਦੇਖੋ ਆ ਜਿਹੜੀ ਹੈਗੀ ਅਹ, ਜਿਹੜਾ ਬੱਬਰੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਅਹ, ਨਾਲਾ ਹੈਗਾ, ਇਹਦੇ ਇਹਦੇ ਅੰਦਰ ਥਾਣਾ ਪੀਐਸ ਦਾ ਹੈ।
ਥਾਣਾ ਸਦਰ ਦਾ ਇਲਾਕਾ। ਦੱਸਿਆ ਜੀ ਵਾਈਪਰ, ਦੱਸਿਆ ਨਾ ਵਾਈਪਰ ਕਿੱਥੇ ਦਾ ਸੀ ਜਾਂ ਕਿੱਥੇ ਵਾਈਪਰ ਜਿਹੜਾ ਤੇ ਮਿਲਿਆ?
ਹਾਂਜੀ। ਦੇਖੋ, ਉਹ ਸਾਰੀ ਚੀਜ਼ਾਂ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ the part ਹੈਗਾ। ਇੱਕ ਵਾਰ ਤੋਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟ ਚ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਤੋਂ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਭਰਤੀ ਕਰੀਏ।
ਪੁਲਿਸ ਪਾਰਟੀ ਦੇ ਕਿੰਨੇ ਫਾਇਰ ਕੀਤੇ ਨੇ?
ਕਿਸੇ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਜੀ?
ਨਹੀਂ ਨਹੀਂ ਜੀ, ਪੁਲਿਸ ਪਾਰਟੀ ਦੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ, ਅੰਧੇਰਾ ਸੀ, ਉਸ ਕਰਕੇ।
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਤੇ ਐਕਸਚੇਂਜ ਆਫ ਫਾਇਰ ਐਗਜ਼ੈਕਟ ਐਗਜ਼ੈਕਟ ਦੇਖੋ ਜੀ, ਇਹਦੇ ਚ ਕੋਈ ਸਪੈਸੀਫਿਕ ਨਹੀਂ ਹੈ
ਐਗਜ਼ੈਕਟ ਕਿੰਨੇ ਵਜੇ ਦੀ ਗੱਲ ਹੈ ਜੀ ਸਵੇਰੇ?
ਸਰ, ਇਹ ਪੁਲਿਸ ਤੇ ਫਾਇਰ ਕਿੰਨੇ ਕਿਤੇ ਆਪਣੇ ਇਹਨਾਂ ਕਰਮਚਾਰੀ ਫਿਰ ਫਾਇਰਿੰਗ ਕੀਤੀ?
ਸਾਡੇ ਚ। ਦੇਖੋ ਜੀ, ਪੁਲਿਸ ਤੇ ਫਾਇਰ ਹੋ ਗਿਆ। ਚਲੋ।
Okay, thank you.
ਇੱਕ ਵਾਰ।